Kangana Ranaut ਦੀ ਨੈਟਵਰਥ ਜਿਹੜੀ ਉਸਨੇ ਇਲੈਕਸ਼ਨ ਕਮਿਸ਼ਨ ਨੂੰ ਨੋਟ ਕਰਵਾਈ ਹੈ, ਉਹ ਨੱਬੇ ਕਰੋੜ ਦੇ ਕਰੀਬ ਹੈ। ਔਰ ਉਸ ਤੋਂ ਬਾਅਦ ਜੇਕਰ ਗੱਲਬਾਤ ਕੀਤੀ ਜਾਂਦੀ ਹੈ, ਕੰਗਨਾ ਰਣੌਤ ਜੋ ਕਿ ਇੱਕ ਬਾਲੀਵੁੱਡ ਦੀ ਐਕਟਰੈਸ ਹੈ, ਇਸ ਦੇ ਕੋਲ ਇਸ ਵੇਲੇ ਮੰਡੀ ਦੇ ਵਿੱਚ ਇੱਕ ਬੰਗਲੋ ਮੌਜੂਦ ਹੈ ਜਿਸ ਦੀ ਕੀਮਤ ਪੱਚੀ ਕਰੋੜ ਦੀ ਹੈ। ਉੱਥੇ ਹੀ ਦੋ ਹਜ਼ਾਰ ਛੇ ਦੇ ਵਿੱਚ ਫਿਲਮ ਇੰਡਸਟਰੀ ਦੇ ਵਿੱਚ ਆਂਦੀ ਹੈ ਤਾਂ ਬੰਬੇ ਦੇ ਵਿੱਚ ਵੀ ਇਸ ਵੇਲੇ ਇਸ ਦੇ ਕੋਲ ਪੰਜ ਬੈੱਡਰੂਮ ਹਾਲ ਕਿਚਨ ਦਾ ਇੱਕ ਫਲੈਟ ਮੌਜੂਦ ਹੈ ਜਿਸ ਦੀ ਕੀਮਤ ਪੰਦਰਾਂ ਤੋਂ ਵੀਹ ਕਰੋੜ ਦੱਸੀ ਜਾ ਰਹੀ ਹੈ। ਚੱਲ ਤੇ ਅਚਲ ਜਾਇਦਾਦ ਦੀ ਜੇਕਰ ਗੱਲਬਾਤ ਕੀਤੀ ਜਾਂਦੀ ਹੈ ਤਾਂ ਨੈਟ ਵਰਥ ਨੱਬੇ ਕਰੋੜ ਹੋਣ ਦੇ ਬਾਅਦ ਇਸ ਦੀ ਜਿਹੜੇ ਇਸ ਦੇ ਕੋਲ ਕੈਸ਼ ਮੌਜੂਦ ਹੈ ਉਹ ਦੋ ਲੱਖ ਦੇ ਕਰੀਬ ਹੈ। ਚੱਲ ਜਾਇਦਾਦ ਦੇ ਵਿੱਚ ਅਠਾਈ ਕਰੋੜ ਦੇ ਕਰੀਬ ਇਸ ਦੇ ਕੋਲ ਜਿਹੜੀ ਚੱਲ ਜਾਇਦਾਦ ਹੈ ਤੇ ਨਾਲ ਅਚਲ ਜਾਇਦਾਦ ਦੇ ਵਿੱਚ ਤਰੇਹਠ ਕਰੋੜ ਦੱਸਿਆ ਗਿਆ। ਇਸ ਦੇ ਕੋਲ ਦੋ ਵਾਹਨ ਮੌਜੂਦ ਨੇ, ਦੋ ਗੱਡੀਆਂ ਮੌਜੂਦ ਨੇ ਜਿਸ ਦੇ ਵਿੱਚ ਮਰਸੀਡੀਜ਼ ਤੇ B M W ਹੈ ਤੇ ਇੱਕ ਵੈਸਪਾ ਸਕੂਟਰ ਵੀ ਇਸ ਦੇ ਨਾਮ ਤੇ ਮੌਜੂਦ ਹੈ। ਡਾਇਮੰਡਸ, ਗੋਲਡ ਜਾਂ ਫਿਰ ਚਾਂਦੀ, ਜੇਕਰ ਗਹਿਣਿਆਂ ਦੀ ਗੱਲਬਾਤ ਕੀਤੀ ਜਾਂਦੀ ਹੈ ਤਾਂ ਸੱਤ ਕਿਲੋ ਸੋਨਾ ਇਸ ਦੇ ਕੋਲ ਮੌਜੂਦ ਹੈ ਤੇ ਸੱਠ ਕਿਲੋ ਦੇ ਕਰੀਬ ਚਾਂਦੀ ਇਸ ਦੇ ਕੋਲ ਮੌਜੂਦ ਹੈ ਜਿਸ ਦੀ ਕੀਮਤ ਪੰਜਾਹ ਲੱਖ ਹੈ ਤੇ ਸੱਤ ਕਿਲੋ ਸੋਨੇ ਦੀ ਕੀਮਤ ਜਿਹੜੀ ਹੈ ਉਹ ਕਰੀਬ ਕਰੋੜਾਂ ਦੇ ਵਿੱਚ ਦੱਸੀ ਜਾ ਰਹੀ ਹੈ। ਇੰਨਾ ਹੀ ਨਹੀਂ, ਇਸ ਦੇ ਕੋਲ ਡਾਇਮੰਡਸ ਵੀ ਜਿਹੜੇ ਮੌਜੂਦ ਨੇ ਜਿਨ੍ਹਾਂ ਦੀ ਕੀਮਤ ਦੱਸੀ ਜਾ ਰਹੀ ਹੈ ਤਿੰਨ ਕਰੋੜ ਚੌਦਾਂ ਕੈਰਟ ਦੇ ਜਿਹੜੇ ਇਸ ਦੇ ਕੋਲ ਡਾਇਮੰਡ ਮੌਜੂਦ ਨੇ।